ਗੁਰੂ ਸਾਹਿਬ ਜੀ ਇਸੇ ਕਰਕੇ ਆਖਦੇ ਹਨ, ਭਾਈ ਜਿਸ ਤਰ੍ਹਾਂ ਜ਼ਰੂਰਤ ਪੈਣ ਤੇ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਇਸ ਤਰ੍ਹਾਂ ਨਿੱਤ ਹੀ ਸਾਨੂੰ ਰੋਜ਼ ਹੀ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ ਹੈ। ਕਿਉਂਕਿ ਬੱਚੇ ਨੂੰ ਇੱਕ ਵਾਰ ਭੁੱਖ ਨਹੀਂ ਲੱਗਦੀ, ਦਿਨ ਦੇ ਵਿੱਚ ਕਿੰਨੀ ਵਾਰ ਭੁੱਖ ਲੱਗਦੀ ਹੈ। ਬੱਚਾ ਆਪਣੀ ਮਾਤਾ ਦੇ ਪਾਸੋਂ ਦੁੱਧ ਦੀ ਮੰਗ ਕਰਦਾ ਹੈ। ਇਸੇ ਤਰ੍ਹਾਂ ਸਾਨੂੰ ਵੀ ਕੋਈ ਦਿਨ ਦੇ ਵਿੱਚ ਇੱਕ ਕੰਮ ਨਹੀਂ ਹੁੰਦਾ। ਜੇ ਇੱਕ ਕੰਮ ਸਾਡਾ ਹੋ ਗਿਆ, ਹੁਣ ਸਾਨੂੰ ਦੁਬਾਰਾ ਜ਼ਰੂਰਤ ਨਹੀਂ, ਐਸਾ ਨਹੀਂ ਹੁੰਦਾ। ਕਿਉਂਕਿ ਸਾਨੂੰ ਸਵਾਸ ਲੈਣ ਦੀ ਵੀ ਜ਼ਰੂਰਤ ਹੈ। ਜ਼ਰੂਰਤ ਤੋਂ ਬਿਨਾਂ ਸਵਾਸ ਨਹੀਂ ਲਿਆ ਜਾਂਦਾ। ਸਰੀਰ ਨੂੰ ਪਾਲਣ ਪੋਸ਼ਣ ਵਾਸਤੇ ਸਾਨੂੰ ਭੋਜਨ ਦੀ ਜ਼ਰੂਰਤ ਹੈ। ਤਨ ਨੂੰ ਢੱਕਣ ਵਾਸਤੇ ਸਰਦੀ ਦੇ ਵਿੱਚ ਗਰਮ ਕੱਪੜੇ ਦੀ ਜ਼ਰੂਰਤ ਹੈ। ਗਰਮੀ ਦੀ ਰੁੱਤ ਵਿੱਚ ਸਾਨੂੰ ਸਰੀਰ ਨੂੰ ਠੰਡਾ ਰੱਖਣ ਦੀ ਜ਼ਰੂਰਤ ਹੈ। ਇਸ ਤਰ੍ਹਾਂ ਅਨੇਕਾਂ ਹੀ ਜ਼ਰੂਰਤਾਂ।